7 ਨੰਬਰ ਚੱਲੀਏ, ਦੋ ਮਗਰ 7 ਨੰਬਰ ਚੱਲੀਏ।
ਇਦਾਂ ਨਹੀਂ ਭਾਈ ਕਰ ਸਕਦੇ ਤੁਸੀਂ, ਤੁਸੀਂ ਇਦਾਂ ਨਹੀਂ ਕਰ ਸਕਦੇ। ਉਹ ਇਦਾਂ ਨਹੀਂ ਕਰ ਸਕਦੇ ਤੁਸੀਂ ਸਰ, ਇਦਾਂ ਹੱਥ ਨਹੀਂ ਫੜ ਸਕਦੇ ਤੁਸੀਂ।
ਸੱਦ ਸਾਰਿਆਂ ਨੂੰ। ਆ ਬਦਤਮੀਜੀ ਆ, ਆ ਬਦਤਮੀਜੀ ਆ, ਆ ਬਦਤਮੀਜੀ ਆ।
ਨਹੀਂ ਕਰ ਸਕਦੇ ਬਾਬਾ ਜੀ ਤੁਸੀਂ, ਨਹੀਂ ਕਰ ਸਕਦੇ ਭਾਈ ਤੁਸੀਂ।
ਨੰਬਰ ਪਲੇਟ ਪੁੱਛੀ ਆ?
ਹਾਂ, ਨਾ ਕੋਈ ਨਾਕਾ ਨਾ ਕੁਛ। ਹਾਂ, ਨਾਕਾ ਥੋੜੀ ਲੱਗਾ ਬਾਬਾ ਜੀ।
ਚੁੱਪ ਨਹੀਂ ਹੁਣ, ਚੁੱਪ ਨਹੀਂ। ਨਜਾਇਜ਼ ਹਰਾਸਮੈਂਟ, 6 ਨੰਬਰ ਵਾਲਿਆਂ ਦੀ ਨਜਾਇਜ਼ ਹਰਾਸਮੈਂਟ, ਨਜਾਇਜ਼।
ਓਏ ਦਾਨਸ਼ਮੰਦਾ ਵੀ ਇਹੀ ਉਦਣ, ਦਾਨਸ਼ਮੰਦਾ ਵੀ ਇਹੀ ਮੋਟਰਸਾਈਕਲ ਤੇ ਉਦਣ ਵੀ।
ਨਾ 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 ਨਾ, ਸਾਰਿਆਂ ਨੂੰ ਫੋਨ ਨਹੀਂ ਕਰਦਾ ਤੂੰ? ਫੋਨ ਕਰ ਸਾਰਿਆਂ ਨੂੰ।
ਕਬਲ ਭਾਈ ਨੂੰ ਫੋਨ ਕਰ।
ਇੱਕ ਮਿੰਟ।
ਕੀ ਨਾਮ ਆ ਆਪਣਾ?
ਹਰਾਸਮੈਂਟ ਨਜਾਇਜ਼।
ਆਹ ਤਾਂ ਦਾਨਸ਼ਮੰਦਾ ਦੇਖਿਆ ਮੈਂ, ਦਾਨਸ਼ਮੰਦਾ ਰਹਿੰਦਾ ਹੈ? ਦਾਨਸ਼ਮੰਦਾ।
ਮੈਂ ਦਾਨਸ਼ਮੰਦ।
ਕੀ ਨਾਮ ਆ ਆਪਣਾ?
ਮੇਰਾ ਨਾਮ ਮਣੀ।
ਮਣੀ, ਦਾਨਸ਼ਮੰਦਾ ਤੋਂ ਨਾ?
ਮੈਂ?
ਹਾਂ।
ਕਿਹੜੀ ਦਾਨਸ਼ਮੰਦਾ?
ਦਾਨਸ਼ਮੰਦਾ।
ਮੈਂ ਦਾਨਸ਼ਮੰਦਾ ਦਾ।
ਚਲੋ ਠੀਕ ਆ, ਪਤਾ ਮੈਨੂੰ, ਮੈਂ ਸ਼ਕਲ
ਇਹਨੇ ਪਹਿਲਾਂ ਆਖਿਆ ਮੈਂ 6 ਨੰਬਰ ਆ, ਫਿਰ ਇਹਨੇ ਆਖਿਆ ਸਪੈਸ਼ਲ ਸੈੱਲ ਆ, ਪਹਿਲਾਂ ਇਹਨੇ ਆਖਿਆ 7 ਨੰਬਰ ਆ, ਪਹਿਲਾਂ ਇਹਨੇ ਆਖਿਆ 7 ਨੰਬਰ ਆ।
7 ਨੰਬਰ। 7 ਨੰਬਰ ਆ, 7 ਨੰਬਰ ਆ।
ਇਹਦਾ ਡੋਪ ਟੈਸਟ ਵੀ ਹੋਣਾ ਚਾਹੀਦਾ।
ਨਾ, ਇਹ ਉਹੀ ਆ, ਨਸ਼ਾ ਕੀਤਾ ਇਹਨੇ ਉਦਣ ਵੀ, ਜਿੱਦਾਂ ਮੇਰਾ ਮੋਟਰਸਾਈਕਲ।
ਐਮਰਜੈਂਸੀ ਨੰਬਰ
ਉਹੀ ਆ, ਉਹੀ ਆ। ਹਾਂ, ਉਹ ਤੂੰ ਮੋਟਰਸਾਈਕਲ ਲੈ। ਮੋਟਰਸਾਈਕਲ ਲੈ ਤੂੰ ਦੋਨੋਂ ਹੀ।
ਉਹ ਗੋਬੀ ਨੂੰ ਫੋਨ ਕਰ, ਗੋਬੀ ਨੂੰ।
ਨਹੀਂ ਤੇ ਯਾਰ, ਆਪਾਂ ਤੇਰੇ ਸਾਹਮਣੇ ਇਹ ਕਰਨ ਦਿਆ ਹੁਣੇ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਰੀਸੈਂਟ ਘਟਨਾ ਦੇ ਬਾਬਤ ਤੁਹਾਨੂੰ ਚਾਨਣਾ ਪਾਉਂਗਾ ਕੀ ਹੋਇਆ। jalandhar ਪਿਮਸ ਹਸਪਤਾਲ ਦੇ ਸਾਹਮਣੇ ਮਾਰਕੀਟ ਆ ਤੇ ਉੱਥੇ ਚਾਹ ਚੂਰੀ ਰੈਸਟੋਰੈਂਟ ਆ। ਮੈਂ ਉੱਥੋਂ ਆਪਣੇ ਦੋਸਤਾਂ ਦੇ ਨਾਲ ਨਿਕਲਿਆ ਤੇ ਰਾਹ ਦੇ ਵਿੱਚ ਤਿੰਨ ਅਣਪਛਾਤੇ ਬੰਦੇ ਨਾਕਾ ਲਾ ਕੇ ਖੜੇ ਸੀ ਤੇ ਨਾਲ ਉਹਨਾਂ ਦੇ ਗਨਮੈਨ ਸੀਗਾ। ਮੈਨੂੰ ਲੱਗਾ ਖਰੇ ਪੁਲਿਸ ਵਾਲੇ ਆ, ਚੈਕਿੰਗ ਕਰਦੇ ਆ। ਉਹਨਾਂ ਨੇ ਸਾਡੇ ਕੋਲੋਂ ਮੋਟਰਸਾਈਕਲਾਂ ਦੇ ਡਾਕੂਮੈਂਟ ਮੰਗੇ, ਅਸੀਂ ਦਿਖਾਤੇ ਤੇ ਇੱਕ ਮੋਟਰਸਾਈਕਲ ਦੀ ਨੰਬਰ ਪਲੇਟ ਨਹੀਂ ਸੀ ਹੈਗੀ ਤੇ ਉਹਦੇ ਕਰਕੇ ਉਹ ਸਾਨੂੰ ਦਬਕਾਉਣ ਲੱਗੇ, ਦਬਕੇ ਮਾਰਨ ਲੱਗੇ ਤੇ ਕਹਿਣ ਲੱਗੇ ਕਿ ਤੁਸੀਂ ਕਿੱਦਾਂ ਰੱਖ ਸਕਦੇ ਆ। ਆਪਾਂ ਕਿਹਾ ਜੋ ਤੁਹਾਡੇ ਕੋਲ ਰਾਈਟਸ ਆ, ਉਹਦੇ ਅਕੋਰਡਿੰਗ ਤੁਸੀਂ ਚਲਾਨ ਕਰ ਦਿਓ, ਮੋਟਰਸਾਈਕਲ ਪਾਉਣ ਹੁੰਦਾ ਮੋਟਰਸਾਈਕਲ ਪਾਉਣ ਕਰ ਦਿਓ। ਪਰ ਨਹੀਂ, ਉਹ ਸਾਡੇ ਨਾਲ ਜ਼ਬਰਦਸਤੀ ਕਰਨ ਲੱਗੇ ਆ, ਥਾਣੇ ਚੱਲੋ ਕਿ ਥਾਣੇ ਚੱਲੋ ਕਿ ਆਪਾਂ ਕਿਹਾ ਚਲੋ ਚਲੋ ਥਾਣੇ ਚੱਲੋ। ਫਿਰ ਸਾਡੇ ਕੋਲੋਂ ਉਹ ਪੈਸੇ ਦੀ ਝਾਕ ਰੱਖਣ ਲੱਗੇ, ਸਾਨੂੰ ਕਹਿੰਦੇ ਸਾਈਡ ਤੇ ਆ ਜਾ, ਗੱਲ ਕਰ ਲੈਂਦੇ ਆ। ਤੇ ਜਦੋਂ ਮੈਨੂੰ ਲੱਗਾ ਕਿ ਨਹੀਂ, ਇਹ ਮੁਲਾਜ਼ਮ ਨਹੀਂ ਗੇ ਹੈਗੇ, ਇਹ ਜਾਣ ਕੇ ਸਾਡੇ ਨਾਲ ਜ਼ਿਆਦਤੀ ਕਰਨ ਦੇ ਆ, ਤੇ ਇਹਨਾਂ ਨੂੰ ਮੈਂ ਕਿਹਾ ਚਲੋ ਥਾਣੇ ਚੱਲੀਏ। ਤੇ ਮੈਨੂੰ ਕਹਿੰਦੇ ਕਿ ਤੂੰ ਸਾਡੇ ਨਾਲ ਗਲਤ ਤਰੀਕੇ ਨਾਲ ਵੇ ਨਾਲ ਗੱਲ ਕਰਨ ਦਿਆ ਵਾ, ਸਾਡੇ ਸਰ ਆ, ਤੁਸੀਂ ਵੀਡੀਓ ਦੇਖਿਓ ਧਿਆਨ ਨਾਲ, ਸਾਡੇ ਸਰ ਆ, ਗਲਤ ਵੇ ਦੇ ਨਾਲ ਗੱਲ ਨਾ ਕਰ, ਠੀਕ ਹੈ। ਵੀਡੀਓ ਲੇਟ ਬਣਨੀ ਸ਼ੁਰੂ ਹੋਈ। ਉਹ ਤੋਂ ਪਹਿਲਾਂ ਕਹਿੰਦੇ ਕਿ ਇਹ ਆਈਪੀਐਸ ਦਫ਼ਤਰ ਆਫਿਸ ਆ, ਇਹ ਕੀ ਕਹਿੰਦੇ ਆ, ਏਡੀਸੀਪੀ ਆਫਿਸ ਆ, ਆਫੀਸਰ ਆ। ਫਿਰ ਕਹਿੰਦੇ ਐਸਐਚਓ ਆ। ਤੇ ਮੈਂ ਪੁੱਛਿਆ ਕਿਹੜੇ ਥਾਣੇ ਦੇ ਆ? ਕਹਿੰਦੇ 7 ਨੰਬਰ ਦੇ। 7 ਨੰਬਰ ਤੇ ਮੈਨੂੰ ਜਾਣਦੇ ਆ। ਫਿਰ 7 ਨੰਬਰ ਤੋਂ ਆ ਗਏ 6 ਨੰਬਰ ਦੇ, 6 ਨੰਬਰ ਤੋਂ ਬਾਅਦ ਆ ਗਏ ਸਪੈਸ਼ਲ ਸੈੱਲ ਦੇ। ਜਦੋਂ ਮੈਂ ਕਿਹਾ ਤੁਸੀਂ ਇੱਕ ਗੱਲ ਤੇ ਖੜਦੇ ਹੀ ਨਹੀਂਗੇ, ਤੇ ਇਹਨਾਂ ਤੇ ਆਪਾਂ ਭਾਰੀ ਪੈਣ ਲੱਗੇ ਤੇ ਇਹ ਭੱਜਣ ਲੱਗੇ ਉੱਥੋਂ। ਜਦੋਂ ਤੁਸੀਂ ਵੀਡੀਓ ਦੇਖਿਓ, ਇਹ ਭੱਜ ਗਏ। ਭੱਜਣ ਤੋਂ ਬਾਅਦ ਮੈਂ ਮੀਡੀਆ ਵਾਲਿਆਂ ਨੂੰ ਸੱਦਿਆ, ਆਪਣੇ ਯਾਰਾਂ ਦੋਸਤਾਂ ਨੂੰ ਸੱਦਿਆ, ਉਹ ਆਏ।